ਐਨ ਦਿਖਾ ਦੀ ਬਾਈ ਸਮਾਰ ਕੇ ਇੱਥੇ ਤੋਂ ਜਦੋਂ ਮੋੜੂਗਾ। ਲੈ ਆ, ਲੈ ਆ, ਅੰਦਰ ਲੈ ਆ। ਦੁੱਧ ਦੀ ਕਿੰਨੇ ਦੀ ਓਟ ਦੇ ਦਾਂਗੇ ਜੀ ਆਪਾਂ?
ਦੁੱਧ 18 ਲੀਟਰ ਦੀ ਆਪਣੀ ਗਾਰੰਟੀ ਹੋਊ ਬਈ ਇਹਦੀ।
ਅੱਛਾ, 18 ਲੀਟਰ ਦੀ ਸੱਜਣੋ ਬਾਈ ਕਹਿੰਦਾ ਜੀ ਆਪਾਂ ਗਾਰੰਟੀ ਵੀ ਦੇ ਦਾਂਗੇ।
ਹਾਂ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਬਾਈ ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ। ਜੇ ਇਸ ਏਰੀਏ ਦੇ ਜਾਨਵਰਾਂ ਦੀ ਗੱਲ ਕਰ ਲਾਂ ਸੱਜਣੋ, ਇਸ ਏਰੀਏ ਦੇ ਪਸ਼ੂ ਉਦਾਂ ਵੀ ਦੁੱਧ ਨੂੰ ਮੰਨੇ ਹੋਏ ਨੇ, ਕਿਉਂਕਿ ਪੁਰਾਣੇ ਸੱਜਣ ਕਹਿੰਦੇ ਹੁੰਦੇ ਵੀ ਜਿਵੇਂ ਲਹਿਰਾ ਗਾਗਾ ਹੋ ਗਿਆ ਜਾਂ ਇਹ ਏਰੀਆ ਆ ਗਿਆ ਵੀ ਜੰਗਲ ਦਾ ਏਰੀਆ। ਤੇ ਜਿਹੜੀ ਮੇਨ ਗੱਲ ਆ ਸੱਜਣੋ, ਝੋਟੀਆਂ ਅੱਜ ਦੋ ਦਿਖਾਊਂਗਾ ਵੀਡੀਓ 'ਚ ਤੇ ਦਿਖਾਊਂਗਾ ਵੀ ਦੋਨੇ ਤੋਕੜ ਗੱਬਣਾ, ਕਿਉਂਕਿ ਤੋਕੜ ਗੱਬਣਾ ਦੀ ਜੇ ਸੱਜਣੋ ਗੱਲ ਕਰ ਲਈਏ ਨਾ ਆਪਣੇ ਸੱਜਣਾ ਦੀ ਯਾਰ ਬਾਹਲੀ ਡਿਮਾਂਡ ਰਹਿੰਦੀ ਹੈ। ਤੇ ਤੋਕੜ ਗੱਬਣਾ ਦਿਖਾਊਂਗਾ ਪੂਰੀਆਂ ਟੌਪ ਦੀਆਂ। ਇੱਕ ਝੋਟੀ ਦਾ ਬਾਹਲੇ ਵੱਡੇ ਰਿਕਾਰਡ ਵਾਲੀ ਆ, 17-18 ਕਿਲੋ ਦੀ, ਬਾਈ ਕਹਿੰਦਾ ਗਾਰੰਟੀ ਦੇ ਵੀ ਆਪਾਂ ਦੇ ਦਾਂਗੇ। ਤੇ ਬੱਚੇ ਦੋਨਾਂ ਨਾਲ ਹੀ ਨੇ ਤੇ ਤੀਜੇ ਤੀਜੇ ਸੂਏ ਦੋਨੇ ਸੱਜਣੋਂ ਸੂੰਦੀਆਂ ਨੇ, ਦੂਜੇ ਦੂਜੇ ਸੂਏ ਸੂਈਆਂ ਹੋਈਆਂ ਨੇ ਤੇ ਹੈਗੀਆਂ ਬਾਈ ਪੂਰੀਆਂ ਟੌਪ ਕੁਆਲਿਟੀ ਦੀਆਂ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਤੇ ਰੇਟ ਤੁਹਾਨੂੰ ਪਤਾ ਆਪਣੇ ਚੈਨਲ ਦਾ ਖਿੱਚਵਾਂ ਰੇਟ ਹੀ ਹੁੰਦਾ ਤੇ ਪੂਰਾ ਖਿੱਚ ਕੇ ਮੈਂ ਪਹਿਲੀ ਬਾਈ ਨੂੰ ਕਹਿਤਾ ਵੀ ਰੇਟ ਨਾ ਬਾਈ ਜਮਾ ਖਿੱਚਵੇਂ ਰੇਟ ਹੀ ਕਰਦੀ ਯਾਰ, ਫਿਕਸ ਰੇਟ ਹੀ ਕਰਦੀ, ਕਿਉਂਕਿ ਉਹਦੇ 'ਚ ਇੱਕ ਮਾਨਤਾਨ ਵਾਲੀ ਗੱਲ ਹੀ ਰਹਿ ਜਾਂਦੀ ਹੈ ਸੱਜਣੋਂ। ਰੇਟ ਬਿਲਕੁਲ ਖਿੱਚਵੇਂ ਮਿਲਣਗੇ ਤੇ ਜਾਨਵਰ ਮਿਲਣਗੇ ਬਾਈ ਤੁਹਾਨੂੰ ਟੌਪ ਕੁਆਲਿਟੀ ਦੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਬਾਈ ਖੁਸ਼ਪ੍ਰੀਤ ਸਿੰਘ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਅੱਛਾ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਹਾਂ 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 ਬਾਈ।
ਉਹ ਵਪਾਰ ਦਾ ਕੰਮ ਕਰਦੇ ਆ ਪਰ ਕਰਦੇ ਆ ਸ਼ੌਂਕ ਵਾਂਗੂ ਹਨਾ।
ਹਾਂ ਹਾਂ ਬਾਈ, ਹਾਂ।
ਆਲਾ ਬਾਹਲਾ ਨਹੀਂ ਸੱਜਣੋ, ਜੇ ਮੈਂ ਗੱਲ ਕਰਦਾ ਵੀ ਰੋਜ਼ ਬਾਈ ਇੱਕ ਦੋ ਜਾਨਵਰ ਜਾਂ ਦੋ ਚਾਰ ਵੇਚਦਾ, ਪਰ ਬਾਈ ਕਹਿੰਦਾ ਯਾਰ ਜੇ ਚੰਗਾ ਜਾਨਵਰ ਮਿਲਦਾ, ਚਾਹੇ ਮਹੀਨੇ 'ਚ ਆਪਾਂ ਨੂੰ ਦੋ ਜਾਨਵਰ ਮਿਲ ਜਾਣ, ਚਾਰ ਮਿਲ ਜਾਣ, ਕੰਮ ਬਾਈ ਸ਼ੌਂਕ ਨਾਲ ਕਰਦਾ। ਤੇ ਨਾਲ ਨਾਲ ਬਾਈ ਮੋਟਰਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਵੀ ਆ ਹਨਾ, ਤੇ ਮੋਟਰਸਾਈਕਲਾਂ ਦੀ ਰਿਪੇਅਰਿੰਗ ਦਾ ਕੰਮ ਵੀ ਕਰਦਾ।
ਹਾਂ ਹਾਂ ਬਾਈ।
ਲੈ ਪਹਿਲਾਂ ਇੱਕ ਨੰਬਰ ਤੋਂ ਕਰ ਲਾ ਤਰਸ ਸ਼ੁਰੂ। ਆ ਝੋਟੀ ਤੇ ਮਾਰਦੀ ਬਾਈ ਕੈਮਰਾ ਕੂਮਰਾ, ਤੇ ਇਹਦੀ ਇਧਰੋਂ ਅਗਲੇ ਬੰਨਿਓ ਲੇਵਾ ਵੀ ਦਿਖਾ ਦੇ ਇਹਦਾ, ਗਾੜੀ ਗੂੜੀ ਤੇ ਥਣ ਥੁਣ ਤਾਂ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ, ਐ ਲੱਗਿਆ ਵੀ ਪੂਰਾ ਟੌਪ ਕੁਆਲਿਟੀ ਦਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਬਾਈ ਜੀ ਦੂਜੇ ਸੂਏ ਸੂਈ ਹੋਈ ਆ ਇਹ, ਹੁਣ ਤੀਜੇ ਵਾਸਤੇ ਇਹ 5 ਮਹੀਨਿਆਂ ਤੋਂ ਕੋਈ 4-5 ਦਿਨ ਘੱਟ ਨੇ ਇਹਦੇ।
ਠੀਕ ਆ ਜੀ। ਅੱਛਾ, 5 ਮਹੀਨਿਆਂ ਤੋਂ 2-4 ਦਿਨ ਘੱਟ ਨੇ ਗੱਬਣ ਦੇ। ਤੇ ਆ ਪਿੱਛੇ ਇਹਦਾ ਬੱਚਾ ਖੜਾ ਹਨਾ।
ਹਾਂ ਹਾਂ ਬਾਈ, ਹਾਂ ਪਿੱਛੇ ਇਹਦਾ ਕੱਟਾ ਬਾਈ ਇਹਦੇ।
ਲੈ ਤਰਸਾ ਕੱਟੇ ਦੇ ਵੀ ਮਾਰਦੇ ਕੈਮਰਾ, ਨਾਲ ਬੱਚਾ ਵੀ ਦਿਖਾ ਦੇ। ਲੈ ਇੱਕ ਵਾਰੀ ਬਾਈ ਖੋਲ ਕੇ ਤੋੜ ਕੇ ਦਿਖਾ ਦੇ, ਬਾਕੀ ਡਿਟੇਲ ਨਾਲ ਨਾਲ ਆਪਾਂ ਕਰਦੇ ਰਹਾਂਗੇ ਗੱਲਬਾਤ। ਤੇ ਉਹੀ ਗੱਲ ਆ ਸੱਜਣੋ, ਪੂਰੀ ਡਬਲ ਆ ਝੋਟੀ ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਕੱਦ ਵਿੱਡ ਵੀ ਚੰਗਾ ਤੇ ਉੱਤੇ ਤੋਂ ਬਾਈ ਇਹਦੀ ਚੜਾਈ ਚੜੂਈ ਵੀ ਚੰਗੀ ਆ ਤੇ ਲੰਬਾਈ ਲੰਬੂਈ ਉਹੀ ਗੱਲ ਆ ਵੀ ਟੌਪ ਕੁਆਲਿਟੀ ਦਾ ਜਾਨਵਰ ਆ।
ਗਲੀ 'ਚ ਤੋੜਦਾ ਮੈਂ।
ਹਾਂ, ਲੰਬੀ ਚਲਾ ਦੀ, ਚੰਗਾ ਤਿਆਰ ਹੋਣ ਵਾਲਾ ਜਾਨਵਰ ਆ ਸੱਜਣੋ। ਤੇ ਬਾਕੀ ਉਹੀ ਗੱਲ ਆ ਵੀ ਝੋਲੀ ਵਾਲੀ ਮਈਆਂ ਮੈਂ ਆ, ਕੋਈ ਬਾਸਾ ਨਹੀਂ ਰਾਸਾ ਨਹੀਂ, ਇਹਨੂੰ ਓਕੇ ਦੀ ਰਿਪੋਰਟ ਹੈ। ਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਬਣਾਵਟ ਬਣਾਵਟ ਦੀ ਯਾਰ ਹੱਥ ਨਹੀਂ ਝੋਟੀ ਧਰਾਉਂਦੀ ਕਿਸੇ ਵੀ ਪੱਖ ਤੋਂ ਜੇ ਆਪਾਂ ਇਹਦੀ ਗੱਲ ਕਰ ਲਈਏ। ਬਾ ਕਮਾਲ ਹੋ ਜੀ। ਐਨ ਦਿਖਾ ਦੀ ਬਾਈ ਸਮਾਰ ਕੇ ਇੱਥੇ ਤੋਂ ਜਦੋਂ ਮੋੜੂਗਾ।
ਲੈ ਆ, ਲੈ ਆ, ਅੰਦਰ ਲੈ ਆ। ਤੇ ਸੂਆ ਸੱਜਣੋ ਜੇ ਮੈਂ ਗੱਲ ਕਰ ਲਾਂ ਨਾ, ਦੂਜਾ ਝੋਟੀ ਸੂਈ ਹੋਈ ਆ, ਤੀਜੇ ਵਾਸਤੇ ਅੱਗੇ ਗੱਭਣ ਆ। ਤੇ ਤਰਸ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਓਏ। ਇੱਥੇ ਤਾਂ ਤੁਸੀਂ ਸੱਜਣੋ ਇਹਦੀ ਬਾਡੀ ਬੂਡੀ ਦੇਖ ਸਕਦੇ ਹੋ, ਉਹੀ ਗੱਲ ਆ ਵੀ ਪੂਰੀ ਜਾਨ ਵਾਲੀ ਆ ਯਾਰ। ਉੱਤੇ ਤੋਂ ਇਹਦੀ ਚੜਾਈ ਚੜੂਈ ਵੀ ਦਿਖਾ ਦੇ ਬਾਈ, ਉੱਤੋਂ ਚੜਾਈ ਚੜੂਈ ਦਿਖਾ ਦੇ ਤੇ ਬਾਡੀ ਬੂਡੀ, ਲੈਂਥ ਲੌਂਥ, ਥਣ ਥਣਾਵਟ ਤੇ ਬੱਚੇ ਤੇ ਵੀ ਮਾਰ ਦੇ ਕੇਰਾਂ ਕੈਮਰਾ ਹੋਰ। ਹਾਂ, ਇਹਦਾ ਬੱਚਾ ਬੁੱਚਾ ਵੀ ਦਿਖਾ ਦੇ ਨਾਲ ਬਾਈ। ਤੇ ਉੱਤੇ ਤੋਂ ਇਹਦੀ ਬਾਡੀ ਬੂਡੀ ਉਹੀ ਗੱਲ ਆ ਵੀ ਚੰਗੀ ਆ ਝੋਟੀ। ਬਾਈ ਦੁੱਧ ਤਾਜੀ ਦਾ ਕਿੰਨਾ ਕੁ ਦੱਸਿਆ ਇਹਦਾ?
ਤਾਜੀ ਲੀਟਰ ਦਾ ਵੀਰੇ ਇਹਦਾ 18-19 ਲੀਟਰ ਦਾ ਰਿਕਾਰਡ ਆ ਜੀ।
ਤਾਜੀ ਦਾ?
ਹਾਂ, ਦੂਜੇ ਸੂਏ ਦਾ।
ਅੱਛਾ ਯਾਰ, ਖਾਸਾ ਰਿਕਾਰਡ ਆ ਫਿਰ ਤਾਂ।
ਹਾਂਜੀ। ਹਾਂ ਬਈ, ਆਪਣੇ ਮੰਨ ਲਓ ਵੀ ਜਾਣ ਪਛਾਣ ਵਾਲੇ ਬੰਦੇ ਤੋਂ ਆਈ ਹੋਈ ਆ ਆਪਣੇ ਤੋਂ। ਹਾਂ, ਆਪਣੀ ਤਾਜੀ ਵੀ ਇਹ ਮੈਂ ਦੇਖੀ ਹੋਈ ਹੈਗੀ।
ਠੀਕ ਆ ਗੱਲ। ਅੱਛਾ, ਤਾਜੀ ਆਪਾਂ ਨੇ ਇਹ ਦੇਖੀ ਹੋਈ ਆ ਵੀ ਜਦੋਂ ਇਹ ਤਾਜੀ ਸੂਈ ਆ।
ਹਾਂ ਹਾਂ ਬਈ, ਹਾਂ ਹਾਂ ਬਈ।
ਅੱਛਾ, ਮੁੱਲ ਇਹਦਾ ਫਿਰ ਹੁਣ?
ਮੁੱਲ ਇਹਦਾ ਬਾਈ ਜੀ, ਮੁੱਲ 90,000 ਰੁਪਏ ਬਾਈ ਜੀ ਦਾ।
ਅੱਛਾ, ਮੁੱਲ 90 ਆ ਇਹਦਾ, ਕਿੰਨੇ ਦੀ ਛੱਡ ਦਾਂਗੇ? ਫਿਕਸ ਰੇਟ ਹੀ ਕਰਦੇ ਜਮੀ ਕੰਮ।
ਫਿਕਸ ਰੇਟ ਬਈ 85,000 ਰੁਪਏ ਦੀ ਮੈਂ ਦੇ ਦਾਂਗੇ ਜੀ।
ਓਏ ਹੋਰ ਵੀ ਕਰਦੀ 85 ਜੋ ਮੰਨਦਾ ਨਾ।
ਕਰ ਦਿਆਂਗੇ, 1000 ਰੁਪਏ ਹੋਰ ਕਰ ਦਿਆਂਗੇ ਬਈ।
ਅੱਛਾ, 1000 ਹੋਰ, 84 ਦੇ ਦਾਂਗੇ।
ਹਾਂ, ਹਾਂਜੀ ਹਾਂਜੀ।
ਤੇ ਦੁੱਧ ਦੀ ਕਿੰਨੇ ਦੀ ਓਟ ਦੇ ਦਾਂਗੇ ਜੀ ਆਪਾਂ?
ਦੁੱਧ 18 ਲੀਟਰ ਦੀ ਆਪਣੀ ਗਾਰੰਟੀ ਹੋਊ ਬਈ ਇਹਦੀ।
ਅੱਛਾ, 18 ਲੀਟਰ ਦੀ ਸੱਜਣੋ ਬਾਈ ਕਹਿੰਦਾ ਇਹਦੀ ਆਪਾਂ ਗਾਰੰਟੀ ਵੀ ਦੇ ਦਾਂਗੇ।
ਹਾਂ ਹਾਂ, ਬਾਕੀ ਬਈ ਮੈਂ ਦੀ ਝੋਲੀ ਝੂਲੀ ਬਹੁਤ ਹੈਗੀ। ਹਾਂ, ਝੋਲੀ ਝੂਲੀ ਬਹੁਤ ਆ ਮੈਂ ਦੀ।
ਠੀਕ ਆ ਗੱਲ ਨਾ, ਝੋਲੀ ਝੂਲੀ ਚੰਗੀ ਵਾਲਾ।
ਹਾਂ
ਤਰਸ ਇੱਕ ਵਾਰੀ ਅਗਲੇ ਬੰਨਿਓ ਥਣ ਇਹਦਾ ਫੇਰ ਦਿਖਾ ਦੇ ਬਈ, ਥਣ ਥੁਣ ਵੀ ਟੌਪ ਕੁਆਲਿਟੀ ਦਾ ਲੱਗਿਆ ਅਗਲੇ ਬੰਨਿਓ ਤੇ ਲੱਗਿਆ ਵੀ ਪੂਰੇ ਗੈਪ ਤੇ, ਕਿਉਂਕਿ ਹੁਣ ਇਹ ਬਾਖੜ ਹੋ ਗਈ ਝੋਟੀ। ਜਿਵੇਂ ਜਿਵੇਂ ਜਾਨਵਰ ਤਾਜ਼ਾ ਹੁੰਦਾ ਨਾ, ਲੇਵਾ ਖੋਲਦਾ, ਉਹ ਹਿਸਾਬ ਨਾਲ ਇਹਦੇ ਥਣ ਨੇ ਜਿਹੜੇ ਆਪਸ ਚ ਦੂਰੀ ਤੇ ਹੋ ਜਾਂਦੇ ਨੇ ਤੇ ਹੱਥ ਕਿਸੇ ਪਾਸੋਂ ਨਹੀਂ ਧਰਾਉਂਦੀ। ਜਾਨ ਵਾਲੀ ਝੋਟੀ ਆ, ਵਧੀਆ ਸਮੀ ਪਲੀ ਆ ਤੇ ਨਾਲ ਇਹਦੇ ਬੱਚਾ।
ਹਾਂ, ਬਾਕੀ ਬਈ ਵੱਡੀ ਵੱਡੀ ਬਹੁਤ ਆ, ਕੱਦ ਕੁੱਦ ਵੀ ਬਹੁਤ ਆ।
ਦੁੱਧ ਕਿੰਨਾ? ਸੱਚੋ ਦੁੱਧ ਭੁੱਲ ਗਿਆ।
ਦੁੱਧ ਬਾਈ ਇਹਦੇ ਥੱਲੇ ਹੁਣ ਆਪਾਂ ਤਾਂ ਲਿਆਏ ਸੀਗੇ, ਇਹਦੇ ਥੱਲੇ 7-8 ਲੀਟਰ ਦੁੱਧ ਮਿਣ ਕੇ ਦੋਨੇ ਡੰਗਾਂ ਦਾ।
ਠੀਕ ਆ ਗੱਲ।
ਉਹਨਾਂ ਦੇ ਇਹ ਮਿਲਦੀ ਸੀ ਚਾਟ ਤੇ। ਹਾਂ, ਆਪਣੇ ਕੋਲੇ ਨਾ ਇਹ ਦੋ ਡੰਗ ਮਿਲੀ ਨੀ ਗੀ, ਓਪਰਾ ਕਰ ਗਈ ਸੀਗੀ, ਉਸਨੇ ਨੀਰਾ ਨੂਰਾ ਨਹੀਂ ਚੱਕਿਆ ਸੀਗਾ।
ਉੱਪਰ। ਠੀਕ ਆ ਜੀ। ਹੁਣ
ਹੁਣ ਨੀਰਾ ਨੂਰਾ ਇਹ ਵਧੀਆ ਖਾਂਦੀ ਆ।
ਠੀਕ ਆ।
ਹੁਣ ਆਪਾਂ ਬਾਈ ਝੂਠ ਮਾਰ ਦਈਏ, ਜਿਹੜੀ ਗੱਲ ਸਾਹਮਣੇ ਆਉਣੀ ਆਪਾਂ ਉਹੀ ਦੱਸਾਂਗੇ। ਇਹਦੇ ਹਲੇ ਹਾਂ 1.5 ਲੀਟਰ ਹੀ ਦੁੱਧ ਕੱਢਦੇ ਆ ਬਈ ਇੱਕ ਡੰਗ ਦਾ, ਦੋਨੇ ਡੰਗ ਮਿਲਦੀ ਆ ਖੁਸ਼ ਹੋ ਕੇ।
ਨਾ ਗੱਲ ਸਹੀ ਦੱਸੀ। ਅੱਛਾ
ਹੁਣ ਬੱਚੇ ਤੇ ਲੱਗੀ ਮੈਂ।
ਅੱਛਾ, ਹੁਣ ਬੱਚੇ ਤੇ ਮਿਲਦੀ ਆ ਦੋਨੇ ਡੰਗ।
ਹਾਂ, ਹੁਣ ਬੱਚੇ ਤੇ ਮਿਲਦੀ ਆ ਦੋਨੇ ਡੰਗ।
ਆਪਣੇ ਆਈ ਨੂੰ ਕਿਹ ਦਿਨ ਹੋ ਗਏ?
ਆਪਣੇ ਨੂੰ ਆਈ ਨੂੰ ਵੀਰੇ ਹਫ਼ਤਾ ਕੁ ਹੋ ਗਿਆ।
ਅੱਛਾ, ਹੌਲੀ ਹੌਲੀ ਮੈਂ ਕਹਿੰਦਾ ਜੀ ਸੈੱਟ ਹੁੰਦੀ ਆ, ਜਾ ਕੇ ਦੁੱਧ ਵੱਧ ਵੀ ਸਕਦੀ ਆ।
ਹਾਂ ਹਾਂ, ਬਾਕੀ ਇਹ ਬਾਈ ਰੋਜ਼ ਦਾ ਕੋਈ ਮੰਨ ਲਓ ਵੀ 4-4 ਤਾਂ ਰੋਜ਼ ਵਧਾਉਂਦੀ ਆ ਵੀ, ਕਹਿਣ ਦਾ ਭਾਵ ਹੈ ਕਿ ਚੰਗੇ ਸੇ।
ਠੀਕ ਆ ਗੱਲ ਵੀ ਆਪਾਂ ਉੱਥੋਂ ਜੇ ਗੱਲ ਕਰ ਲਈ ਵੀ 7 ਲੀਟਰ ਲੈ ਕੇ ਆਏ ਤੇ ਪਰ ਅੱਜ ਆਪਣੇ ਘਰੇ 3 ਲੀਟਰ।
ਹਾਂ, ਚੰਗਾ ਕੋਈ ਸਾਂਭ ਵਾਲਾ ਬੰਦਾ ਲੈ ਕੇ ਜਾਂਦਾ ਬਈ, ਇਹ ਕੋਈ 5-4 ਲੀਟਰ ਦੁੱਧ ਦੇ ਵੀ ਦੇ ਸਕਦੀ ਆ ਭਾਈ, ਇੰਨੇ ਦੇ ਵੀ ਰਹਿ ਸਕਦੀ ਆ, ਹਟ ਵੀ ਸਕਦੀ।
ਹਾਂਜੀ, ਗੱਬਣ ਕਿੰਨੇ ਟਾਈਮ ਦੀ ਦੱਸਿਆ ਜੀ?
ਗੱਬਣ ਬਈ ਇਹ ਹੈਗੀ ਆ ਕਿ 5 ਮਹੀਨਿਆਂ ਤੋਂ ਵੀ 4-5 ਦਿਨ ਘੱਟ ਹੈਗੀ।
5 ਮਹੀਨਿਆਂ ਦੀ ਗੱਬਣ ਆ।
ਹਾਂ ਹਾਂ,
ਦਾ ਇਹਦੀ 2 ਨੰਬਰ ਵਾਲੀ ਝੋਟੀ ਵਾਲਾ ਤਰਸੇ ਤੇ ਵੀ ਮਾਰ ਦੇ ਕੈਮਰਾ ਓਏ, ਇਹਦੀ ਬਾਡੀ ਬੂਡੀ ਵੀ ਦਿਖਾ ਦੇ ਤੇ ਇਹਦੀ ਕੁਆਲਿਟੀ ਕਬੂਲਟੀ ਵੀ ਦਿਖਾ ਦੇ, ਫੇਸ ਕੁਆਲਿਟੀ ਸਿੰਗਾਂ ਸੁੰਗਾਂ ਦੀ। ਉਹੀ ਗੱਲ ਆ ਸੱਜਣੋ, ਝੋਟੀ ਇਹ ਵੀ ਚੰਗੀ ਆ। ਇਹਦਾ ਕਿਹੜਾ ਸੂਆ ਬਾਈ?
ਐ ਮਾੜਾ ਉੱਧਰ ਹੋ ਜੀ, ਉੱਥੇ ਵਗ ਜਾਣਾ।
ਇਹਦਾ ਕਿਹੜਾ ਸੂਆ?
ਇਹਦਾ ਬਈ ਦੂਜਾ ਸੂਆ ਇਹਦਾ ਵੀ। ਹਾਂ ਹਾਂ ਹਾਂ।
ਅੱਛਾ, ਇਹਦਾ ਵੀ ਦੂਜਾ ਸੂਆ। ਇਹਨੂੰ ਕਿਆ ਇੱਕ ਦਿਨ, ਇਹਨੂੰ ਦਿਨ, ਸੌਰੀ, ਇਹਨੂੰ ਕਿੰਨੀ ਟਾਈਮ ਹੋ ਗਿਆ ਸੂਈ ਨੂੰ? ਗੱਭਣ ਕਿੰਨੇ ਟਾਈਮ ਹੋ ਗਿਆ?
ਇਹਨੂੰ ਗੱਬਣ ਨੂੰ ਬਈ 6 ਮਹੀਨਿਆਂ ਤੋਂ ਇਹ ਹਫਤਾ ਘੱਟ ਹੈਗੀ।
ਅੱਛਾ, ਮੰਨ ਲਾ ਵੀ 6 ਮਹੀਨਿਆਂ ਦੀ ਆ
ਹਾਂ ਹਾਂ ਹਾਂ, ਦੋਨੇ ਮੰਗਾਂ ਚੈੱਕ ਪਾਸ ਆਪਣੀਆਂ ਬਈ, ਜੇ ਕਿਸੇ ਨੇ ਲੈ ਜਾਣੀ ਹੈ ਚੈੱਕ ਕਰਵਾ ਕੇ ਲਿਜਾ ਸਕਦਾ।
ਨਾ। ਉਹੀ ਗੱਲ ਆ ਸੱਜਣੋ ਵੀ ਜਿਹੜਾ ਸੱਜਣ ਯਾਰ ਲੈਣ ਆਊਗਾ ਨਾ, ਆਪਦਾ ਡਾਕਟਰ ਚਾਹੇ ਨਾਲ ਲੈ ਆਇਓ, ਇੱਕ ਵਾਰੀ ਚੈੱਕ ਕਰਾ ਕੇ ਲੈ ਜਿਓ ਹਨਾ, ਕਿਉਂਕਿ ਚਾਹੇ ਉਰੇ ਬਾਈ ਦਾ ਡਾਕਟਰ ਬੁਲਾ ਲਿਓ, ਇੱਕ ਵਾਰੀ ਚੈੱਕ ਕਰਾਉਣੀ ਜ਼ਰੂਰੀ ਆ, ਉਸ ਤੋਂ ਬਾਅਦ ਗਰੰਟੀ ਨਹੀਂ ਹੈ ਨਾ।
ਹਾਂ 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 ਬਈ। ਹਾਂ, ਇਹ ਦੋਨੇ ਮੰਗਾਂ ਬਈ ਆਪਾਂ ਆਪਦੇ ਮਿੱਤਰ ਦੀ ਕੋਈ ਜਾਣ ਪਛਾਣ ਵਾਲਾ ਆਪਣਾ ਡਾਕਟਰ, ਉਸੇ ਤੇ ਚੈੱਕ ਕਰਾਈਆਂ ਦੋਨੇ।
ਅੱਛਾ, ਜਾਣ ਇਹਦੇ ਥੱਲੇ ਹੁਣ ਦੁੱਧ ਕਿੰਨਾ?
ਇਹਦੇ ਥੱਲੇ ਬਈ 6 ਲੀਟਰ ਦੁੱਧ ਆ, ਮਾਂਗਰ ਕੱਟੀ ਇਹਦੇ।
ਦੋਏ ਟਾਈਮ ਮਿਲਦੀ ਆ ਇਹ ਵੀ?
ਹਾਂ, ਦੋਨੇ ਟਾਈਮ ਬਈ, ਇਹ ਚਾਰਟ ਤੇ ਮਿਲਦੀ ਹੈ।
ਅੱਛਾ, ਇਹ ਚਾਟ ਤੇ ਮਿਲਦੀ ਆ, ਨਾਲ ਇਹਦੇ ਕੱਟੀ ਆ।
ਹਾਂ ਹਾਂ ਬਈ ਹਾਂ।
ਲੈ ਇਹਦਾ ਬੱਚਾ ਵੀ ਬਾਈ ਉਹ ਖੜਾ, ਉਹ ਤੇ ਵੀ ਮਾਰਦੇ ਤਰਸ ਕੈਮਰਾ ਇੱਕ ਵਾਰੀ। ਇਹਦੇ ਮਗਰ ਹੈਗੀ ਆ ਸੱਜਣੋ ਕੱਟੀ, ਬੱਚੇ ਦੋਹਾਂ ਨਾਲ ਹੀ ਨੇ। ਤੇ ਹੁਣ ਬਾਈ ਇਹਦੀ ਬਾਡੀ ਬੂਡੀ ਲੰਬਾਈ ਲੰਬੂਈ ਦਿਖਾ ਦੇ। ਲੈ ਇੱਕ ਵਾਰੀ ਬਾਈ ਖੋਲ ਕੇ ਤੋੜ ਦੇ।
ਹੋਰ।
ਲੈ ਦੂਜਾ ਸੂਆ ਸੂਈ ਹੋਈ ਆ ਸੱਜਣੋ ਝੋਟੀ ਦੀ ਬਾਈ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਤੇ ਥਣ ਥਣੋਟ ਜੇ ਗੱਲ ਕਰ ਲਾਂ ਬਾਈ, ਥਣ ਥਣੋਟ ਇਹਨੂੰ ਵੀ ਚੰਗਾ ਲੱਗਿਆ। ਐ ਨੂੰ ਤੋੜਨੀ ਬਾਈ, ਲੰਬੀ ਚਲਾ ਦੀ। ਤੇ ਉਹੀ ਗੱਲ ਆ ਵੀ ਅੱਗੇ ਯਾਰ ਬਣਨ ਵਾਲੇ ਜਾਨਵਰ ਨੇ, ਜਿਵੇਂ ਸੱਜਣਾ ਦੀ ਨਾ ਅਕਸਰ ਡਿਮਾਂਡ ਰਹਿੰਦੀ ਆ ਵੀ ਗੁਰੂ ਸਾਨੂੰ ਤੋਕੜ ਗੱਭਣ ਚਾਹੀਦੀ ਆ, ਉਸੇ ਤਰਜ਼ ਤੇ ਆਪਾਂ ਸੱਜਣੋਂ ਤੁਹਾਡੇ ਵਾਸਤੇ ਦੋ ਤੋਕੜ ਗੱਭਣ ਝੋਟੀਆਂ ਲੈ ਕੇ ਆਏ ਆ। ਬਸ ਘੁਮਾ ਲਓ ਜੀ ਇੱਥੋਂ, ਬਾਲਾ ਚੱਲ ਅੰਦਰ ਨੂੰ। ਲੈ ਇੱਥੇ ਲੋ ਸੱਜਣੋ ਬਾਈ ਲੰਬਾਈ ਲੰਬੂਈ ਦੇਖ ਸਕਦੇ ਹੋ, ਲੰਬਾਈ ਲੰਬੂਈ ਪੂਰੀ ਆ। ਤੇ ਬਾਈ ਹੈਗੀ ਵੀ ਝੋਟੀ 'ਚ ਬਰੀਕੀਆਂ ਨੇ, ਬਰੀਕ ਚਮੜੇ ਦੀ, ਇਹੀ ਜੀ ਗੱਲ ਨਹੀਂ ਵੀ ਥਣ ਥਣੌਟ ਆ ਜਿਹੜਾ, ਥਣ ਥਣੌਟ ਵੀ ਚੰਗਾ ਲੱਗਿਆ। ਬਾਕੀ ਜੇ ਤੁਹਾਨੂੰ ਮੈਂ ਟਾਈਮ ਦੱਸਦਾ, ਹੁਣ 10 ਵਜੇ ਦਾ ਟਾਈਮ ਹੈ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਕਿਉਂਕਿ ਚਵਾਈ ਸਵੇਰ ਵਾਲੀ ਹੋਈ ਹੋਈ ਆ। ਅਗਲੇ ਬੰਨਿਓ ਦਿਖਾ ਦੇ ਤਰਸ, ਥਣ ਥੁਣ ਦਿਖਾ ਦੇ ਨੇੜੇ ਲਾ ਕੇ। ਲੈ ਅਗਲੇ ਬੰਨਿਓ ਬਾਈ ਥਣ ਥੁਣ ਦਿਖਾ ਦੇ। ਉਹੀ ਗੱਲ ਆ ਵੀ ਥਣ ਥੁਣ ਤਾਂ ਦੋਨਾਂ ਝੋਟੀਆਂ ਨੂੰ ਯਾਰ ਜਿਵੇਂ ਗੱਲ ਕਰਨਾ, ਥਣ ਥਣੌਟ ਤਾਂ ਚੰਗੀ ਕੁਆਲਿਟੀ ਦਾ ਲੱਗਿਆ। ਇਹ ਹੈਗੀ ਆ 6 ਮਹੀਨਿਆਂ ਦੀ ਗੱਭਣ, ਨਾਲ ਕੱਟੀ, 6 ਕਿਲੋ ਦੁੱਧ।
ਹਾਂਜੀ ਹਾਂਜੀ।
ਇਹ ਵੀ ਦੋਨੇ ਡੰਗ ਮਿਲਦੀ ਆ।
ਹਾਂ, ਦੋਨੇ ਡੰਗ ਬਈ ਖੁਸ਼ ਹੋ ਕੇ ਮਿਲਦੀ ਆ। ਬਾਕੀ ਹੁਣ ਤੋਕੜ ਪਸ਼ੂ ਆ ਬਈ, ਕੋਈ ਮਾੜਾ ਮੋਟਾ ਪਸ਼ੂ ਕਰ ਹੀ ਜਾਂਦਾ ਇੱਕ ਦੋ ਡੰਗ ਵਾਲਾ।
ਹਾਂ, ਮਾੜਾ ਮੋਟਾ ਤੋਕੜ ਗੱਭਣ ਪਸ਼ੂ ਕਈ ਵਾਰੀ ਉੱਪਰ ਜਾ ਕੇ ਮੰਨ ਵੀ ਜਾਂਦਾ ਹੁੰਦਾ, ਇਹੀ ਜੀ ਗੱਲ ਨਹੀਂ।
ਹਾਂ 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 ਹਾਂ।
ਤੇ ਇਹਦਾ ਕੀ ਰੇਟ ਕਰਦੇ ਆਪਾਂ?
ਇਹਦਾ ਬਈ ਮੁੱਲ 75,000 ਰੁਪਈਆ ਗਾ।
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ?
ਇਹ ਬਈ ਆਪਾਂ 70,000 ਦੀ ਮੈਂ ਦੇਵਾਂਗੇ।
ਅੱਛਾ, ਲੈਣ ਦੇਣ 70,000 ਆ ਵੀ ਮਾਨਤਾ ਨਾਲ ਆਏ ਗਏ ਸੱਜਣ ਦਾ ਕਰ ਦਾਂਗੇ।
ਹਾਂਜੀ ਹਾਂਜੀ। ਹਾਂ, ਉਹ ਕਰ ਦਾਂਗੇ ਬਈ ਜਿਹੜਾ ਬਣਦਾ ਵਾ ਇਹਦਾ ਤਾਂ।
ਲੈ ਸੱਜਣੋ ਇਹ ਝੋਟੀ ਮਿਲੂਗੀ ਦਾ ਤਰਸ ਕੈਮਰਾ ਕੇਰਾਂ ਹੋਰ ਮਾਰਦੇ ਬਾਈ, ਇਹ ਮਿਲੂਗੀ ਤੁਹਾਨੂੰ 70,000 ਚ। ਤੇ ਬਾਕੀ ਸਫਾਈਆਂ ਸਫੂਈਆਂ ਚੰਗੀਆਂ ਨੇ ਤੇ ਹੈਗੀ ਵੀ ਬਰੀਕ ਚਮੜੇ ਦੀ ਆ ਸੱਜਣੋ, ਕੱਦ ਵੀ ਝੋਟੀ ਦਾ ਚੰਗਾ ਬਾਈ, ਲੰਬਾਈ ਲੰਬੂਈ ਵੀ ਚੰਗੀ ਆ।
ਹਾਂ, ਬਾਕੀ ਉਹ ਵੀ ਵੀਰੇ ਠੰਡੀ ਆ ਝੋਟੀ ਜਮਾ, ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਜਾ।
ਜਾਂ ਨਾ ਜਾਨਵਰ ਠੰਡੇ ਸੀਲ ਨੇ।
ਹਾਂ ਹਾਂ
ਤੇ ਬਾਕੀ ਜੇ ਗੱਲ ਕਰ ਲੈਣਾ ਯਾਰ, ਜਾਨਵਰ ਬਾਈ ਦੇ ਦੋਨੀ ਚੰਗੇ ਨੇ ਤਕਰੀਬਨ ਤਕਰੀਬਨ, ਕਿਉਂਕਿ ਸਾਫ਼ ਜਾਨਵਰ ਨੇ।
ਹਾਂ।
ਲੈ ਇੱਕ ਨੰਬਰ ਵਾਲੀ ਦਾ ਤਰਸ ਫੇਰ ਮਾਰਦੇ ਕੈਮਰਾ, ਬਾਡੀ ਬੂਡੀ ਇਹਦੀ ਦਿਖਾ ਦੇ ਬਾਈ ਹਰੇਕ ਪੱਖ ਤੋਂ, ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਦਿਖਾ ਦੀ ਤੇ ਫੇਸ ਕੁਆਲਿਟੀ ਵੀ ਚੈੱਕ ਕਰਾ ਦੇ ਦੀ ਇਧਰੋਂ।
ਤੇ ਉਹੀ ਗੱਲ ਆ, ਮੇਨ ਜਾਨ ਵਾਲੀ ਝੋਟੀ ਆ, ਹੈਗੀ ਵੀ ਯਾਰ ਹਾਥੀ ਵਰਗੀ ਆ, ਤੇ ਉੱਤੇ ਤੋਂ ਚੜਾਈ ਚੜੂਈ ਇਹਦੀ ਬਹੁਤ ਆ। ਤੇ ਇਹਦੀ ਬਾਈ ਕਹਿੰਦਾ ਯਾਰ ਆਪਾਂ 18 ਕਿਲੋ ਦੀ ਓਟ ਵੀ ਦੇ ਦਾਂਗੇ, ਕਿਉਂਕਿ ਤਾਜੀ ਬਾਈ ਕਹਿੰਦਾ ਆਪਾਂ ਨੇ ਇਹ ਝੋਟੀ ਦੇਖੀ ਹੋਈ ਆ ਵੀ ਤਾਜੀ ਥੱਲੇ ਦੁੱਧ ਕਿੰਨਾ। ਜੈਨੂਅਨ ਤੀਜਾ ਸੂਆ ਸੂਗੀ।
ਹਾਂ ਹਾਂ ਹਾਂ, ਜੈਨੂਅਨ ਬਈ ਹੈ।
ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ 62394 ਬਈ, 74995।
ਇੱਕ ਵਾਰੀ ਫਿਰ ਬੋਲ ਦਿਓ।
62394 ਬਈ, 74995।
ਹਾਂਜੀ। ਲੈ ਮੇਨ ਗੱਲ ਸੱਜਣੋ ਤੁਹਾਨੂੰ ਇੱਕ ਵਾਰੀ ਫੇਰ ਆਖੂੰਗਾ ਮੈਂ ਵੀ ਜਿਹੜੇ ਸੱਜਣ ਨੇ ਲਿਜਾਣੀਆਂ ਨੇ ਬਾਈ ਚੈੱਕ ਕਰਾ ਕੇ ਹੈ ਨਾ ਜ਼ਰੂਰ ਲੈ ਜਾਓ, ਠੰਡਾ ਟੀਕਾ ਲਵਾ ਕੇ, ਕਿਉਂਕਿ ਬਾਖੜ ਪਸ਼ੂ ਨੇ ਯਾਰ ਦੁੱਧ ਚਾਹੇ ਤੁਹਾਡੇ ਘਰੇ ਜਾ ਕੇ ਜਾਨਵਰ ਘੱਟ ਦੇ ਦੇ, 2-4 ਦਿਨ ਨਹੀਂ ਵੀ ਖੜ ਸਕਦਾ ਨਾ, ਕਈ ਵਾਰੀ ਜਾਨਵਰ ਹੱਲ ਜਾਂਦਾ।
ਹਾਂ ਬਾਕੀ ਬਈ ਹਾਂਜੀ ਹਾਂ ਬਾਕੀ ਬਈ ਮੈਂ ਇਹ ਚਾਹੇ ਦੁੱਧ 1.5 ਕਿਲੋ ਹੀ ਆ ਇਹਦੇ ਥੱਲੇ, ਬਾਕੀ ਨਸਲ ਵਾਲੇ ਪਸ਼ੂ ਦਾ ਇਦਾਂ ਹੀ ਹੁੰਦਾ, ਮਿਲਦੀ ਦੋਨੇ ਟਾਈਮ ਇਹ ਰਿੰਗ ਗਿਆ।
ਅੱਛਾ,
ਹਾਂ, ਜਦੋਂ ਬਾਲਟੀ ਖੜਕ ਪਈ ਉਹਦੀ ਰਿੰਗੂਗੀ ਇਹ ਵੀ ਪਹਿਲਾਂ ਮੈਨੂੰ, ਹਾਂ ਵੀ ਪਹਿਲਾਂ ਮੈਨੂੰ ਹੀ ਚੋ ਵੀ ਦਿੰਦੀ ਚਾਹੇ 1.5 ਕਿਲੋ ਡੰਗ ਦਾ ਵੀ ਕੋਈ ਬਈ ਇਹਨੇ ਜੀ ਨਹੀਂ ਲਾਇਆ ਮੈਨੇ ਆ ਕੇ।
ਆ ਠੰਡੀ ਸੀਲ ਮਿਲਦੀ ਆ ਜਮਾ। ਠੀਕ ਆ ਗੱਲ, ਜਿਆਦੇ ਜਾਨਵਰਾਂ ਚੋਂ ਆਈ ਹੋਈ ਆ।
ਹਾਂ ਹਾਂ, ਜ਼ਿਆਦਾ ਜਾਨਵਰਾਂ ਚੋਂ ਆਈ ਹੋਈ ਹੈਗੀ।
ਲੈ ਬਾਈ ਕਹਿੰਦਾ ਸੱਜਣੋ ਉਹਨਾਂ ਕੋਲ ਜਾਨਵਰ ਵੀ ਜ਼ਿਆਦੇ, ਤੇ ਜਿਵੇਂ ਬਾਈ ਨੇ ਮੈਨੂੰ ਫੋਨ ਤੇ ਦੱਸਿਆ ਦੀ ਵੀ ਕਿਸੇ ਚੰਗੇ ਸੇਵਾ ਵਾਲੇ ਸਾਂਭ ਵਾਲੇ ਸੱਜਣ ਕੋਲੋਂ ਆਈ ਹੋਈ ਆ, ਤੇ ਬਾਕੀ ਜਾਨਵਰ ਤੁਹਾਨੂੰ ਦੱਸਦਾ ਵੀ ਆ ਯਾਰ ਵੀ ਚੰਗੀ ਸਾਂਭ ਸੰਭਾਲ ਚੋਂ ਆਇਆ ਹੋਇਆ ਹੈ।
ਹਾਂ ਹਾਂ ਹਾਂ, ਇੱਕ ਬਈ ਆਪਣੇ ਕੋਲੇ ਉਹ ਬੈੜ ਹੈਗੀ।
ਅੱਛਾ, ਬੈੜ ਵੀ ਦਿਖਾਉਣੀ ਆ?
ਹਾਂ, ਬੈੜ ਵੀ ਦਿਖਾ ਦੇ ਦਾਂਗੇ ਬਈ।
ਓਏ ਦਿਖਾ ਦੇ, ਬੈੜ ਵੀ ਦਿਖਾ ਦੇ।
ਹਾਂ,
ਇਹਦਾ ਕੀ ਸੀਨ ਆ?
ਇਹ ਬਈ ਆਪਣੀ ਉਹ ਦੇਸੀ ਗਾਂ ਦੀ ਮੰਨ ਲਓ ਬੱਚੀ ਸੀਗੀ, ਇਹ ਪਹਿਲੇ ਸੂਏ ਸੂਈ ਹੋਈ, ਇਹਨੂੰ ਮੰਨ ਲਓ ਵੀ ਸਵਾ ਸਾਲ ਹੋ ਗਿਆ ਸੂਈ ਨੂੰ।
ਅੱਛਾ
ਹਾਂ, ਹੁਣ ਇਹ ਗੱਭਣ ਤਾਂ ਟੀਕਾ ਤੇ ਭਰਵਾਇਆ ਹੋਇਆ, ਮਹੀਨਾ ਸਵਾ ਮਹੀਨਾ ਹੋਇਆ। ਗੱਲ ਕਰ ਆਪਾਂ ਗਾਰੰਟੀ ਨਹੀਂ ਦਿੰਦੇ ਬਈ, ਪਹਿਲਾਂ ਇਹ 2-3 ਵਾਰੀ ਰਹੀ ਨਹੀਂ ਹੈ, ਆਪਾਂ ਕਹਿ ਕੇ ਦੇ ਦਈਏ ਖਾਲੀ ਮੰਨ ਕੇ ਕੋਈ ਲਿਜਾ ਸਕਦਾ।
ਠੀਕ ਆ, ਖਾਲੀ ਮੰਨ ਕੇ ਲੈ ਜੇ।
ਦੁੱਧ ਦੇ ਥੱਲੇ 9-10 ਲੀਟਰ ਦੁੱਧ ਹੈ।
ਦੁੱਧ ਹੁਣ ਕਿੰਨਾ? ਹੁਣ ਵੀ 9-10 ਲੀਟਰ ਹੈ ਬੱਚਾ ਨਾਲ ਇਹਦੇ।
ਹਾਂ, ਖੁੱਲਾ ਇਹਦੇ ਤਾਜੀ ਨੇ ਦੁੱਧ ਬਈ 18 ਲੀਟਰ ਪਾਇਆ ਹੋਇਆ, ਮੰਗ ਰਹੇ ਤੇ ਬੱਚੀ ਹੈਗੀ, ਉਹ ਇਹ ਬੱਚੀ ਤੇ ਤਾਂ ਮਿਲਦੀ ਨਹੀਂ, ਆਪਾਂ ਵਿੱਚੇ ਬੱਚੀ ਵੀ ਦੇ ਦਾਂਗੇ।
ਉਹ ਤਰਸਾ ਬੱਚੀ ਤੇ ਮਾਰ ਦੇਵੇ, ਮਾਂਗਰ ਚੰਗੀ ਤਿਆਰ ਹੋਣ ਵਾਲੀ ਬੱਚੀ ਆ ਬਾਈ।
ਹਾਂ ਹਾਂ ਹਾਂ, ਇਹ ਸਿੰਗ ਦਗਾਏ ਹੋਇਆ ਬਈ ਇਹਦੇ।
ਇਹਦੇ ਇਹ ਰੋਡੀ ਆ, ਇਹ ਹਾਂ HF ਚ ਉਹਦੇ ਨਿੱਕੇ ਨਿੱਕੇ ਸਿੰਗ ਹੈਗੇ ਨੇ, ਇੱਥੇ ਤੋਂ ਚੈੱਕ ਕਰਾ ਦੇ ਇੱਕ ਵਾਰੀ, ਇਧਰਲੇ ਬੰਨਿਓ ਮਾਰ ਦੇ ਬਾਈ।
ਹਾਂ ਹਾਂ
ਲੰਬਾਈ ਲੰਬੂਈ ਚੰਗੀ ਆ ਪਹਿਲਣ ਦੇ ਹਿਸਾਬ ਨਾਲ, ਕੱਦ ਕਾਠ ਵੀ ਪੂਰਾ ਵੱਡਾ ਬਾਈ, ਤੇ ਥਣ ਥਣੌਟ ਵੀ ਚੰਗਾ ਲੱਗਿਆ।
ਹਾਂ ਬਈ, ਹਾਂ
ਲੈ ਖੋਲ ਕੇ ਤਾਂ ਤੋਰਦੇ ਨੇ ਅਸੀਂ, ਥੋੜਾ ਜਿਹਾ ਤੁਹਾਨੂੰ ਪਤਾ ਵੀ ਜੇ ਭੱਜ ਭੁੱਜ ਲੈਂਦੀਆਂ ਹੁੰਦੀਆਂ ਨੇ ਗਾਵਾਂ।
ਹਾਂ, ਥੋੜਾ ਇਹ ਚੌੜ ਜੀ ਕਰਦੀ ਹੈ ਬਈ।
ਅੱਛਾ ਕਰਦੀ ਆ ਚੌੜ ਜੀ। ਦੁੱਧ ਦੇ ਥੱਲੇ ਹੈਗਾ ਹੁਣ 9 ਲੀਟਰ,
9-10 ਲੀਟਰ ਦੁੱਧ ਆ ਬਈ, ਇਹਨੇ 18 ਲੀਟਰ ਦੁੱਧ ਪਾਇਆ ਹੋਇਆ ਪਹਿਲਾਂ ਨੇ, ਦੋਨੇ ਡੰਗ ਬਈ ਜਮਾ ਚਾਟ ਤੇ।
ਦੋਵੇਂ ਡੰਗ ਮਿਲਦੀ ਆ। ਲੈ ਹੁਣ ਚਬਾਈ ਇਹਦੀ ਸੱਜਣੋਂ ਹੋਈ ਹੋਈ ਆ, ਟਾਈਮ ਉਹੀ ਤੁਹਾਨੂੰ ਜਿਵੇਂ ਦੱਸਿਆ 10 ਵਜੇ ਦਾ ਟਾਈਮ ਆ।
ਹਾਂ
ਇਹਦੇ ਕਿੰਨੇ ਪੈਸੇ ਲਵਾਂਗੇ?
ਹਾਂ, ਇਹਦਾ ਬਈ ਮੁੱਲ 25,000 ਕਰਦੇ ਆਂਗੇ ਆਪਾਂ, ਤੇ 22,000 ਤੱਕ ਦੇ ਦਾਂਗੇ ਆਪਾਂ।
ਅੱਛਾ ਓਏ ਇਹ ਚੋਂ ਤਾਂ ਕਰਦੇ ਮੰਨਦਾ ਨਾ ਹੈ, 20 ਦੇ ਅੰਦਰ ਦੇ ਦੀ ਹੈ।
2000 ਦਾ ਹੋਰ ਕਰ ਦਾਂਗੇ ਬਈ, 20,000 ਦੀ ਦੇ ਦਾਂਗੇ। ਕੋਈ ਨਹੀਂ, ਹੋਰ ਕਰ ਦਾਂਗੇ ਬਈ, ਮਾਨਤਾਨ ਕਰ ਦਾਂਗੇ।
ਪਹਿਲਾਂ ਸੱਜਣੋਂ ਕਰ ਦੂਗਾ ਬਾਈ ਮਾਨ ਤਾਂ ਨਹੀਂ ਜੀ ਗੱਲ ਨਹੀਂ, 20 ਦੇ ਅੰਦਰ ਦੇ ਦੂਗਾ।
ਹਾਂ
ਤੇ ਬੱਚੀ ਤੇ ਕੈਮਰਾ ਫੇਰ ਮਾਰਦੇ, ਤੇ ਮਿਲਦੀ ਇਹ ਚਾਟ ਤੇ ਆ, ਪਰ ਆਹ ਬੱਚੀ ਬਾਈ ਕਹਿੰਦਾ 17-18 ਮਹੀਨੇ ਹੋ ਗਏ ਸੂਈ ਨੂੰ।
ਹਾਂ
ਹਾਂ
ਹਾਂ, ਨਾ ਬਈ ਇਹਨੂੰ ਸਵਾ ਸਾਲ ਹੋ ਗਿਆ, ਮੰਨ ਲਓ ਵੀ ਇਹ ਲੋਹੜੀ ਵਾਲੇ ਦਿਨ ਸੂਈ ਸੀ, ਆਹ ਲੋਹੜੀ ਵਾਲੇ ਦਿਨ ਇਹਨੂੰ ਸਾਲ ਹੋ ਗਿਆ, ਤੇ ਉੱਤੇ ਆਹ ਦੇਖ ਲਓ ਜਿਹੜੇ 2-3 ਮਹੀਨੇ ਟੱਪ ਗਏ।
ਅੱਛਾ 15 ਕੁ ਮਹੀਨੇ ਹੋ ਗਏ, ਠੀਕ ਆ ਗੱਲ। ਅੱਛਾ ਉਹੀ ਗੱਲ ਆ ਵੀ 15 ਕੁ ਮਹੀਨਿਆਂ ਦੀ ਆ।
ਤੇ ਆਹ ਇਸ ਗਾਂ ਦੀ ਸੀ ਪਹਿਲਣ ਬਈ ਇਹ ਬੈੜ।
ਅੱਛਾ ਇਸੇ ਗਾਂ ਇਹ ਆਪਣੇ ਘਰੇ ਰੱਖੀ ਹੋਈ ਆ,
ਹਾਂ ਹਾਂ, ਆਪਾਂ ਇਹਦੀਆਂ ਕੋਈ ਤੁਹਾਨੂੰ ਛੋਟੀ ਮੇਰੇ ਕੋਲ ਫੋਟੋਆਂ ਹੈਗੀਆਂ, ਤੁਹਾਨੂੰ ਦਿਖਾ ਵੀ ਦੇਵਾਂਗੇ ਆਪਾਂ, ਕੋਈ ਬੰਦਾ ਹੋਵੇ।
ਠੀਕ ਆ ਗੱਲ। ਤੇ ਬਾਕੀ ਆਹ ਨਾਲ ਇਹਦੇ ਬੱਚੀ ਮਿਲ ਜੂਗੀ, ਤੇ 20 ਦੇ ਅੰਦਰ ਬਾਈ ਕਹਿੰਦਾ ਦੇ ਦਾਂਗੇ, ਇਹੀ ਜੀ ਗੱਲ ਨਹੀਂ। 9-10 ਕਿਲੋ ਦੁੱਧ ਹੈ, ਤੇ ਟੀਕਾ ਇਹਦੇ ਮਹੀਨਾ ਸਵਾ ਮਹੀਨੇ ਦਾ ਪਰਾਇਆ, ਉਹ ਤੁਸੀਂ ਚਾਹੇ ਨਾ ਖਾਲੀ ਮੰਨ ਕੇ ਲੈ ਜਾਓ।
ਹਾਂ ਹਾਂ, ਇਹ ਵੇਚਦੀ ਨਾ ਬਈ, ਮੈਂ ਵੇਚਤੀ ਸੀ ਗਾਂ, 2.5 ਮਹੀਨੇ ਬਾਅਦ ਮੈਂ ਦੁਬਾਰੇ ਫੇਰ ਮੋੜ ਲਿਆ।
ਅੱਛਾ ਜੀ ਆ ਲੱਗਿਆ ਨਹੀਂ ਤੇਰਾ ਹੈ।
ਹਾਂ ਬਈ,
ਲੈ ਠੀਕ ਹੈ ਗੱਲ ਆ ਸੱਜਣੋ, ਇਹਨਾਂ ਤਿੰਨੇ ਜਾਨਵਰਾਂ ਚੋਂ।
ਦੇਵਾਂਗੇ ਆਪਾਂ ਇਹ ਕਿਸੇ ਨੂੰ ਸਾਂਭਣ ਵਾਲੇ ਬੰਦੇ ਨੂੰ ਵੀ ਜਿਹੜਾ ਦੋਨੇ ਹੀ ਲੈ ਜਾਏ ਇਕੱਠੀਆਂ, ਵੀ ਇੱਕ ਥਾਂ ਚੱਲ ਆਪਾਂ ਕਾਹਨੂੰ ਵੱਖੋ ਵੱਖ ਕਰਨੀ।
ਹਾਂਜੀ ਹਾਂ, ਓਏ ਉਹ ਨਹੀਂ ਅਗਲਾ ਛੱਡਦਾ, ਨਾਲ ਬੱਚੀ ਤਾਂ ਅਗਲਾ ਫਿਰ ਲੈ ਕੇ ਜਾਊਗਾ। ਅਗਲਾ ਕਹਿੰਦਾ ਵੀ ਚੱਲ ਬੱਚੀ ਤਿਆਰ ਹੋ ਜੂ ਨਾਲ।
ਹਾਂ, ਬੱਚੀ ਤਾਂ ਆਪਾਂ ਦੇਣੀ ਹੈ, ਤਾਂ ਹੀ ਤਾਂ ਬਈ ਆਪਾਂ ਉਹਨਾਂ ਤੋਂ ਵਾਪਸ ਲਿਆਂਦੀ, ਉਹ ਬੱਚੀ ਅਲੱਗ ਵੇਚਦੇ ਸੀ, ਗਾਂ ਅਲੱਗ।
ਅੱਛਾ,
ਆਪਾਂ ਇਸੇ ਕਰਕੇ ਆਪ ਲਿਆਂਦੀ ਮੁੜ ਕੇ ਵੀ ਚੱਲ ਇਕੱਠੀਆਂ ਹੀ ਦੇ ਦਾਂਗੇ।
ਤਾਂ ਕਿਹਾ ਵੀ ਕਾਹਨੂੰ ਅੱਡੋ ਅੱਡ ਕਰਨੀਆਂ ਨੇ।
ਹਾਂ, ਬਾਕੀ ਬੱਚੀ ਦੇ ਬਈ ਝੋਲੀ ਝੋਲੀ ਪੂਰੀ ਹੈਗੀ, ਇਹੋ ਜੀ ਗੱਲ ਨਹੀਂ।
ਲੈ ਬਾਕੀ ਸੱਜਣੋ, ਹਾਂਜੀ ਉਹ ਥਣ ਥੁਣ ਦਿਖਾ ਦੇ ਵੀ ਵੱਧ ਬੁੱਧ ਤਾਂ ਨਹੀਂ ਕੋਈ
ਹਾਂ, ਨਾ ਨਾ ਬਈ, ਚਾਰ ਥਣ ਹੀ ਇਹਦੇ ਜਮਾ, ਕੋਈ ਇਹੋ ਜਿਹੀ ਗੱਲ ਨਹੀਂ ਦੇਖ।
ਨਾ, ਥਣ ਥੁਣ ਚੰਗੇ ਬਣਾਊਗੀ। ਤੇ ਬਾਕੀ ਮੇਨ ਗੱਲ ਯਾਰ ਅੱਗੇ ਤਿਆਰ ਹੋਣ ਦੀ ਆ, ਇਹਦੀ ਭਵਿੱਖਬਾਣੀ ਹਜੇ ਆਪਾਂ ਕਰ ਨਹੀਂ ਸਕਦੇ ਵੀ ਇਹ ਕੀ ਬਣੂਗੀ।
ਹਾਂ ਹਾਂ ਹਾਂ
ਇਹ ਜਾਨਵਰ ਬਾਈ ਅੱਗੇ ਤਿਆਰ ਹੋਣ ਤੇ ਹਾਲੇ ਉਮਰ ਛੋਟੀ ਆ, ਤੇ ਥਾਣੀ ਮੇਨ ਗੱਲ ਹੁੰਦੀ ਆ ਇਹਨਾਂ ਦੀ, ਥਣ ਚਾਰੇ ਨੇ ਲੱਗੇ ਵੀ ਨਿਖੜਵੇਂ ਨੇ। ਤੇ ਬਾਕੀ ਇਹਨਾਂ ਤਿੰਨੇ ਜਾਨਵਰਾਂ 'ਚ ਇੱਕ ਵਾਰੀ ਕੈਮਰਾ ਤਰਸ ਮਾਰਦੇ ਵੀ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਸੱਜਣੋ, ਨੇੜੇ ਆ ਕੇ ਤਸੱਲੀ ਕਰਾ ਕੇ ਚੈੱਕ ਪਾਸ ਕਰਾ ਕੇ ਤੁਸੀਂ ਬਾਈ ਕੋਲੋਂ ਲਿਜਾ ਸਕਦੇ ਹੋ।
ਹਾਂ।
ਧੰਨਵਾਦ ਜੀ।